ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਖੜਾ ਬਠਿੰਡਾ ਦੇ ਜਨਤਾ ਨਗਰ ਦੇ ਨਾਲ ਲੱਗਦੇ ਉੜੀਆ ਕਲੋਨੀ ਦੇ ਵਿੱਚ, ਜਿੱਥੇ ਕਿ ਦੁਪਹਿਰ ਲਗਭਗ ਦੋ ਵਜੇ ਦੀ ਅੱਗ ਲੱਗੀ ਵੀ ਆ। ਹੁਣ ਟਾਈਮ ਤੁਸੀਂ ਦੇਖ ਸਕਦੇ ਹੋ ਲਗਭਗ ਸਾਢੇ ਛੇ ਸੱਤ ਵਜੇ ਦਾ ਹੋ ਗਿਆ ਔਰ ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਲਗਾਤਾਰ ਮਿਹਨਤ ਮੁਸ਼ੱਕਤ ਕੀਤੀ ਜਾ ਰਹੀ ਹੈ ਇੱਥੋਂ ਦੀ ਅੱਗ ਬੁਝਾਉਣ ਦੀ। ਇੱਥੇ ਦੱਸਿਆ ਜਾ ਰਿਹਾ ਕਿ ਸਰਕੰਡੇ ਨੂੰ ਅੱਗ ਲੱਗੀ ਹੈ ਤੇ ਪਹਿਲੇ ਵੀ ਕਈ ਵਾਰ ਇੱਥੇ ਅੱਗ ਲੱਗ ਚੁੱਕੀ ਹੈ ਤੇ ਔਰ ਕਈ ਮੰਤਰੀ ਵੀ ਆ ਕੇ ਗਏ ਆ ਤੇ ਇੱਥੇ ਪੁਲ ਬਣਾਉਣ ਦੇ ਲਈ ਕਹਿ ਕੇ ਗਏ ਆ, ਲੇਕਿਨ ਅੱਜ ਤੱਕ ਹਜੇ ਤੱਕ ਪੁਲ ਨਹੀਂ ਬਣਾਇਆ ਗਿਆ, ਕਿਉਂਕਿ ਜੇ ਪੁਲ ਬਣਿਆ ਹੁੰਦਾ ਤਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਅੱਜ ਇੱਥੇ ਹੈਗੀ ਖੜੀ ਆ, ਔਰ ਜਿੱਥੇ ਅੱਗ ਲੱਗੀ ਆ ਉਹਦੇ ਨਜ਼ਦੀਕ ਪਹੁੰਚ ਜਾਂਦੀ ਔਰ ਹਜ਼ਾਰਾਂ ਫੁੱਟ ਪਾਈਪ ਜਿਹੜੀ ਕਿ ਅੱਜ ਫਾਇਰ ਬ੍ਰਿਗੇਡ ਕਰਮਚਾਰੀਆਂ ਨੂੰ ਵਿਛਾ ਕੇ ਅੱਗ ਬੁਝਾਉਣ ਦੇ ਉੱਤੇ ਲਗਾਣੀ ਪਈ, ਉਹ ਘੱਟ ਲਗਾਉਣੀ ਪੈਂਦੀ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇੱਥੋਂ ਦੀ ਹੈ ਜਿਹੜੀ ਕਿ ਉੜੀਆ ਕਲੋਨੀ ਦੇ ਵਿੱਚ ਸਰਕੰਡਿਆਂ ਨੂੰ ਲੱਗੀ ਅੱਗ, ਤੇ ਲੋਕਾਂ ਨਾਲ ਵੀ ਇਸ ਸੰਬੰਧ ਵਿੱਚ ਗੱਲ ਕਰਾਂਗੇ ਤੇ ਫਾਇਰ ਕਰਮਚਾਰੀਆਂ ਨਾਲ ਗੱਲ ਕਰਾਂਗੇ ਕੀ ਕਹਿਣਾ ਉਹਨਾਂ ਦਾ। ਤੇ ਆਪਾਂ ਹੁਣ ਚੱਲਦੇ ਹਾਂ ਇੱਥੇ ਉੜੀਆ ਕਲੋਨੀ ਦੇ ਵਿੱਚ, ਕੀ ਕਹਿਣਾ ਲੋਕਾਂ ਨਾਲ ਗੱਲਬਾਤ ਕਰਨ।
ਮੇਰਾ ਨਾਮ ਹੈ ਸੁਮਨ ਦੇਵੀ ਜੀ।
ਕਿਹੜਾ ਏਰੀਆ ਜੀ ਇਹ?
ਇਹ ਉੜੀਆ ਕਲੋਨੀ ਹੈ ਜੀ।
ਅੱਛਾ, ਕੀ ਘਟਨਾ ਹੋਈ ਹੈ ਤੁਸੀਂ ਸਾਰੇ ਇੱਥੇ?
ਇੱਥੇ ਤਾਂ ਬਹੁਤ ਘਟਨਾ ਹੁੰਦੀ ਹੈ, ਹਰ ਸਾਲ ਹੀ ਹੁੰਦੀ ਹੈ ਕੋਈ ਨਾ ਕੋਈ। ਤਾਂ ਅਹ ਪਿਛਲੇ ਸਾਲ ਤਾਂ ਦੋ ਜਵਾਕ ਮਰ ਹੀ ਗਏ ਸੀ।
ਹੂੰ।
ਹਰ ਸਾਲ ਦਾ ਹੀ ਇਹੀ ਹਾਲ ਹੈ ਇਹਨਾਂ ਦਾ ਤਾਂ।
ਅੱਜ ਕੀ ਹੋਇਆ ਜੀ?
ਅੱਜ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ, ਅਸੀਂ ਕੰਮ ਤੇ ਸੀਗੇ।
ਹੂੰ।
ਇੱਕ ਵਜੇ ਜਵਾਕਾਂ ਨੇ ਫੋਨ ਲਾਇਆ ਕਿ ਇੱਥੇ ਅੱਗ ਲਾਤੀ ਕਿਸੇ ਨੇ।
ਅੱਛਾ।
ਸਾਰੇ ਬੰਦੇ ਅਸੀਂ ਭੱਜ ਕੇ ਆਏ ਕੰਮ ਤੋਂ ਦੋ ਵਜੇ।
ਹੂੰ। ਅੱਛਾ।
ਆਂਦੇ ਆਂਦੇ ਉਹ ਤੋਂ ਦੂਰ ਰਹਿੰਦੇ, ਅਸੀਂ ਮੁਲ- ਮੁਲਤਾਨੀਆ ਪੁਲ ਤੋਂ ਭੱਜੇ ਭੱਜੇ ਆਏ ਵਿਚਾਰੇ।
ਹੂੰ।
ਇੱਥੇ ਜਵਾਕ ਸਾਡੇ ਨਹਿਰ ਤੇ ਮਿਲੇ ਸਾਨੂੰ।
ਹੂੰ। ਤੇ ਘਰਾਂ ਦੇ ਕੋਲ ਹੀ ਲੱਗੀ ਹੈ ਇਹ?
ਕੀ ਕਰੀਏ ਹੁਣ? ਘਰ ਆ ਇੱਥੇ ਹੀ ਲਾ ਕੇ ਕੋਈ ਭੱਜ ਜਾਂਦਾ, ਡੇਲੀ ਦਾ ਕੰਮ ਹੈ।
ਅੱਛਾ, ਸ਼ਰਾਰਤੀ ਕਿਸੇ ਨੇ ਲਾਈ?
ਸ਼ਰਾਰਤ ਲਾ- ਸ਼ਰਾਰਤੀ ਹੈ, ਨਸ਼ੇੜੀ ਵੀ ਬਹੁਤ ਆਂਦੇ ਬਾਈ ਉਰੇ ਤਾਂ।
ਅੱਛਾ, ਉਹ ਉਹਨਾਂ ਨੇ ਲਾਈ ਲੱਗਦੀ ਹੈ?
ਉਹ ਪਤਾ ਨਹੀਂ ਉਹਨਾਂ ਨੇ ਲਾਈ ਹੈ, ਕਿਹਨੇ ਲਾਈ, ਸਾਨੂੰ ਪਤਾ ਵੀ ਨਹੀਂ ਲੱਗਦਾ ਕੌਣ ਲਾਂਦਾ ਅੱਗ।
ਅੱਛਾ, ਫਿਰ ਕਦੋਂ ਕਿ- ਕਿਸ ਕਿਸ ਟਾਈਮ ਦੀ ਲੱਗੀ ਹੋਈ ਹੈ ਇਹ?
ਇੱਕ ਵਜੇ ਦੀ ਲੱਗੀ ਅੱਗ ਤਾਂ।
ਤੇ ਹੁਣ ਛੇ ਸੱਤ ਵੱਜ ਗਏ, ਛੇ ਸੱਤ ਘੰਟੇ।
ਛੇ ਸੱਤ ਵੱਜ ਗਏ, ਵਿਚਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਇਹਨਾਂ ਨੇ ਸਾਡੇ ਤਾਂ।
ਹੂੰ, ਫਾਇਰ ਵਾਲਿਆਂ ਨੇ ਉਦੋਂ ਦੀ ਲੱਗੇ ਹੋਏ ਆ?
ਹਾਂਜੀ, ਉਧਰ ਹੀ ਲੱਗੇ ਹੋਏ ਵਿਚਾਰੇ। ਦਸ ਪੰਦਰਾਂ ਮਿੰਟ ਚ ਆਉਣ ਤੋਂ ਟਾਈਮ ਲੱਗਦਾ ਹੈ, ਜਦੋਂ ਫੋਨ ਜਾਊਗਾ ਜਦੋਂ ਤਾਂ ਵਿਚਾਰੇ ਆਣਗੇ।
ਹਾਂ, ਇੱਕ ਆਪਾਂ ਦੇਖਿਆ ਵੀ ਰਸਤਾ ਬੜਾ ਤੰਗ ਹੈ ਨਾ, ਕਾਫੀ ਲੰਮੀ ਪਾਈਪ ਵਿੱਚ।
ਰਸਤਾ ਹੈ ਨਹੀਂ ਬਾਈ ਜੀ, ਰਸਤਾ ਹੀ ਕਰਕੇ ਤਾਂ ਕੋਈ ਸਾਨੂੰ ਸੁਣ ਨਹੀਂ ਰਿਹਾ ਇੱਧਰ।
ਹੂੰ।
ਸਾਡੇ ਤਾਂ ਘਰ ਬਣਾ ਕੇ ਦੇ ਦੇਣ, ਬਹੁਤ ਬਹੁਤ ਸੋਹਣਾ ਇੱਥੇ ਤਾਂ। ਅਸੀਂ ਪੁਲ ਤਾਂ ਆਇਆ ਤਾਂ ਸੀਗਾ ਪੁਲ ਦਾ ਸਮਾਨ, ਪਤਾ ਹੀ ਨਹੀਂ ਲੱਗਿਆ ਕਿਉਂ ਵਾਪਸ ਲੈ ਗਏ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਨਹੀਂ, ਪੁਲ ਦਾ ਕਿਹਾ ਸੀਗਾ, ਪੁਲ ਬਣ। ਹੂੰ।
ਹੁਣ ਤੱਕ ਤਾਂ ਬਣ ਜਾਣਾ ਸੀ ਪੁਲ।
ਨਹੀਂ ਨਹੀਂ ਲੱਗਦਾ ਵੀ ਜੇ ਪੁਲ ਹੋਵੇ ਤਾਂ ਇਹ ਇੰਨਾ ਲੰਮਾ ਪਾਈਪ ਦਾ ਸਿਸਟਮ ਬਣਾਉਣਾ ਪੈਂਦਾ, ਟਾਈਮ ਵੇਸਟ ਹੁੰਦਾ।
ਹਾਂਜੀ, ਪੁਲ ਹੋਵੇ ਤਾਂ ਬਹੁਤ ਚੰਗਾ, ਫਿਰ ਤਾਂ ਸਾਨੂੰ ਇੱਥੇ ਤਾਂ ਕੋਈ ਟੈਨਸ਼ਨ ਹੀ ਨਾ ਰਹੇ, ਫਿਰ ਤਾਂ ਕੋਈ ਦਿੱਕਤ ਹੀ ਨਹੀਂ ਹੈ।
ਹੂੰ। ਹੂੰ।
ਫਿਰ ਤਾਂ ਪੁਲ ਬਣ ਜਾਊਗਾ ਤਾਂ ਕੋਈ ਵੀ ਕੋਈ ਸਾਧਨ ਤਾਂ ਆ ਜਾਊਗਾ ਉਰੇ।
ਹੂੰ।
ਤੇ ਘਰਾਂ ਦਾ ਵੀ ਕੋਈ ਨੁਕਸਾਨ ਹੋਇਆ ਇਹਦੇ ਵਿੱਚ?
ਘਰ ਜਵਾਕ ਜਲ ਜਾਂਦੇ ਬਾਈ, ਪਤਾ ਹੀ ਨਹੀਂ ਲੱਗਦਾ ਸਾਨੂੰ।
ਨਹੀਂ, ਜਿਹੜੇ ਹੁਣ ਅੱਜ ਅੱਗ ਅੱਗ ਲੱਗੀ ਆ ਉਹਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਘਰਾਂ ਦਾ?
ਅੱਜ ਤਾਂ ਕੋਈ ਨੁਕਸਾਨ ਨਹੀਂ ਹੋਇਆ ਬਾਈ ਜੀ।
ਨਹੀਂ ਲੱਗਦਾ ਜੇ ਟਾਈਮ ਤੇ ਨਾ ਫਾਇਰ ਬ੍ਰਿਗੇਡ ਆਵੇ ਤਾਂ?
ਆ ਆ ਤਾਂ ਵਿਚਾਰੇ ਆ ਗਏ ਸੀ ਟਾਈਮ ਨਾਲ, ਜਵਾਕਾਂ ਨੇ ਫੋਨ ਵੀ ਕਰਤਾ, ਅਸੀਂ ਵੀ ਭੱਜੇ ਕੰਮ ਤੋਂ, ਇਹ ਵੀ ਵਿਚਾਰੇ ਆ ਗਏ ਸਾਡੇ ਆਉਣ ਤੋਂ ਪਹਿਲਾਂ।
ਹੂੰ। ਹੂੰ। ਹੂੰ।
ਆ ਪਿਛਲੀ ਵਾਰ ਤਾਂ ਸਾਡਾ ਸਾਰਾ ਘਰ ਤੇ ਸਾਰੇ ਸਮਾਨ ਹੀ ਜਲ ਗਿਆ ਸੀ ਘਰ ਦਾ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਜਿਹੜਾ
ਪ੍ਰਸ਼ਾਸਨ ਨੂੰ ਇਹ ਕਹਿ ਦਾਂ ਸਾਈ ਸਾਨੂੰ ਕੋਈ ਸੁਵਿਧਾ ਕਰਕੇ ਦਿਓ ਇੱਥੇ।
ਜਿਵੇਂ ਪੁਲ ਦਾ ਕਿਹਾ ਬਣਨਾ ਚਾਹੀਦਾ।
ਹਾਂ, ਪੁਲ ਦਾ ਜਾਈ ਕੁਛ ਵੀ ਮਰਜ਼ੀ ਕਰਕੇ ਦਿਓ, ਸਾਨੂੰ ਸੁ- ਸੁਵਿਧਾ ਕਰਕੇ ਦਿਓ।
ਠੀਕ ਹੈ ਬਾਈ।
ਕੀ ਨਾਮ ਹੈ ਤੁਹਾਡਾ ਤੇ ਅੱਜ ਹੋਇਆ ਕੀ ਹੈ ਤੇ ਇੱਥੇ ਕਿਹੜੇ ਕਿਹੜਾ ਏਰੀਆ ਹੈ?
ਸਰ, ਮੈਂ Lakhvir Singh, fireman, civil fire brigade Bathinda ਤੋਂ। ਸਰ, ਇਹ ਲਗਭਗ ਸਾਨੂੰ ਕਾਲ ਆਈ ਕੋਈ ਤਿੰਨ ਕੁ ਵਜੇ ਵੀ ਉੜੀਆ ਕਲੋਨੀ ਦੇ ਵਿੱਚ ਸਰਕੰਡੇ ਨੂੰ ਅੱਗ ਲੱਗੀ ਹੈ। ਸਾਡਾ ਤਕਰੀਬਨ ਸਾਰਾ ਸਟਾਫ ਮੌਕੇ ਤੇ ਪਹੁੰਚ ਕੇ, ਘੱਟ ਤੋਂ ਘੱਟ ਵੀ ਸਾਨੂੰ ਪਤਾ ਵੀ ਉੱਥੇ ਲੈਂਥ ਬਹੁਤ ਜ਼ਿਆਦਾ ਪਾਈਪਾਂ ਦੀ ਲੱਗਦੀ ਹੈ, ਕਿਉਂਕਿ ਰਸਤਾ ਬਿਲਕੁਲ ਨਹੀਂ ਹੈ- ਹੈਗਾ ਇੱਥੇ, ਤੇ ਅਸੀਂ ਸਾਰਾ ਸਟਾਫ ਪਹੁੰਚ ਕੇ ਘੱਟ ਤੋਂ ਘੱਟ ਦੋ ਹਜ਼ਾਰ ਪੱਚੀ ਸੌ ਫੁੱਟ ਦੀ ਲੈਂਥ ਵਿਛਾ ਕੇ ਜ਼ਿਆਦਾ ਘਰਾਂ ਦੇ ਨਜ਼ਦੀਕ ਅੱਗ ਪਹੁੰਚ ਗਈ ਸੀ ਤੇ ਇਹ ਅੱਗ ਤੇ ਕਾਬੂ ਕੀਤਾ ਜੀ।
ਕਿਸ ਤਰ੍ਹਾਂ ਲਾਇਆ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਘਰਾਂ ਦੇ ਨਜ਼ਦੀਕ ਪਹੁੰਚ ਗਈ ਸੀਗੀ, ਲੱਗਦਾ ਹੈ ਵੀ ਜੇ ਟਾਈਮ ਸਿਰ ਨਾ ਆਉਂਦੇ ਤਾਂ ਕਾਫੀ ਵੱਡਾ ਹਾਦਸਾ ਹੋ ਸਕਦਾ?
ਬਿਲਕੁਲ ਵੀਰ ਜੀ, ਜੇ ਅ, ਕਈ ਵਾਰੀ ਕੋਈ ਟਾਈਮ ਲੱਗ ਜਾਂਦਾ, ਹੋ ਸਕਦਾ ਵੱਡਾ ਹਾਦਸਾ ਹੋ ਜਾਂਦਾ, ਪਰ ਅਸੀਂ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ ਬਿਲਕੁਲ ਵੀਰੇ।
ਰੋਕ ਲਿਆ।
ਮੌਕੇ ਤੇ ਆ ਕੇ ਅ, ਸਾਰੇ ਬਿਲਕੁਲ ਨਜ਼ਦੀਕ ਘਰਾਂ ਦੇ ਪਹੁੰਚ ਗਈ ਸੀ ਅੱਗ ਤਾਂ, ਤੇ ਮੌਕੇ ਤੇ ਪੂਰੇ ਹੱਲਾਸ਼ੇਰੀ ਨਾਲ ਸਾਰੇ ਪਾਈਪਾਂ ਜਿ- ਜਿੰਨੇ ਵੀ ਸਾਡੇ ਕਰਮਚਾਰੀ ਆ, ਦਾਦਾ ਲੱਗ ਕੇ ਪਾਈਪਾਂ ਵਿਛਾਈਆਂ ਉਹਨਾਂ ਨੇ, ਤੇ ਦਾਦਾ ਵਿਛਾ ਕੇ ਦਾਦਾ ਕੰਮ ਅਸੀਂ ਸ਼ੁਰੂ ਕੀਤਾ।
ਹੂੰ ਹੂੰ
ਇੱਕ ਸਾਡੀ ਇਹ ਆ ਤੇ ਅਸੀਂ ਨਾਲ ਦੀ ਨਾਲ ਨਹਿਰ ਤੋਂ ਪ੍ਰੋਪਰ ਪਾਣੀ ਨਾਲ ਦੀ ਨਾਲ ਚੱਕੀ ਗਏ ਆ ਤੇ ਨਾਲ ਦੀ ਨਾਲ ਅੱਗ ਤੇ ਕੰਟਰੋਲ ਕੀਤਾ ਜੀ।
ਸਰ, ਕਿੰਨੇ ਕਿੰਨੇ ਕਰਮਚਾਰੀ ਲਗਾਏ ਗਏ ਜਿਹੜਾ, ਕਿਉਂਕਿ ਕਾਫੀ ਟਾਈਮ ਹੋ ਚੁੱਕਿਆ ਹੈ ਅੱਗ ਲੱਗੇ ਨੂੰ?
ਕਮ ਤੋਂ ਕਮ ਸਾਡੇ ਜੀ ਦਸ ਤੋਂ ਪੰਦਰਾਂ ਕਰਮਚਾਰੀ ਸੀ, ਸਾਡੇ ਫਾਇਰ ਅਫਸਰ ਵੀ ਇੱਥੇ ਮੌਕੇ ਤੇ ਮੌਜੂਦ ਸੀਗੇ, ਸਬ ਫਾਇਰ ਅਫਸਰ ਵੀ, ਸਾਰੇ ਸਾਡਾ ਫਾਇਰ ਸਟਾਫ ਪਹੁੰਚ ਗਿਆ ਸੀਗਾ ਜੀ।
ਜੀ।
ਸਾਰੇ ਮੌਕੇ ਤੇ ਪਹੁੰਚ ਕੇ ਅੱਗ ਤੇ ਬਸ ਕਾਬੂ ਕੀਤਾ ਜੀ।
ਫਿਲਹਾਲ ਕਾਬੂ ਕਾਬੂ ਚ?
ਹਾਂ ਬਿਲਕੁਲ, ਹੁਣ ਤਾਂ ਵੀਰ ਜੀ ਬਿਲਕੁਲ ਕਾਬੂ ਹੈ, ਤਕਰੀਬਨ ਜਿੰਨੇ ਵੀ ਘਰਾਂ ਦੇ ਨਾਲ ਅਸੀਂ ਬਿਲਕੁਲ ਕਾਬੂ ਕਰ ਲਈ ਅੱਗ ਜੀ।
ਸਰ, ਜੇ ਲੱਗਦਾ ਹੀ ਪੁਲ ਚੌੜਾ ਹੋਵੇ ਤਾਂ ਤੁਹਾਨੂੰ ਵੀ ਸੌਖਾ ਹੋਵੇ।
ਬਿਲਕੁਲ ਵੀਰ ਜੀ, ਜੇਕਰ ਪੁਲ ਚੌੜਾ ਹੋਵੇ ਸਾਡੀ ਗੱਡੀਆਂ ਜਮਾਂ ਇੱਥੇ ਮੌਕੇ ਤੇ ਅੱਗ ਦੇ ਪ- ਪੈਂਟ ਤੇ ਪਹੁੰਚ ਸਕਦੀਆਂ ਜੀ, ਤੇ ਸਾਨੂੰ ਇੰਨੀ ਮਿਹਨਤ ਨਾ ਕਰਨੀ ਪਵੇ ਜਿੰਨੀ ਅੱਜ ਕਰਨੀ ਪਈ ਹੈ। ਕ- ਕਮ ਸੇ ਕਮ ਵੀ ਪੈਪ ਵਿਛਾਉਂਦਿਆਂ ਨੂੰ ਹੀ ਦਸ ਤੋਂ ਪੰਦਰਾਂ ਮਿੰਟ ਤਾਂ ਸਾਨੂੰ ਬਿਲਕੁਲ ਲੱਗਦਾ ਹੀ ਹੈ ਸਮਾਂ ਜੀ। ਕਮ ਸੇ ਕਮ ਘੱਟ ਤੋਂ ਘੱਟ ਤਿੰਨ ਹਜ਼ਾਰ ਫੁੱਟ ਲੈਂਥ ਵਿਛਾਈ ਗਈ ਹੈ ਜੀ।